ਉਹ ਬੰਦਾ ਜਾਨੀ ਕਿ ਅੱਖ ਤੋਂ ਸ਼ੁਰੂ ਹੁੰਦਾ ਕਰ ਜਦੋਂ ਆਪਾਂ ਦੇਖਦੇ ਆਂ ਸ਼ਾਂਤ ਤੱਕ ਮੈਂ ਵੀ ਉਹਨਾਂ ਚੋਂ ਆਂ ਮੇਰੇ ਅੰਦਰ ਵੀ ਥੋੜਾ ਬਹੁਤਾ ਚੌਰਾਪਨ ਹੈਗਾ ਤੇ ਵੈਬ ਸਰੀਜ਼ ਤੋਂ ਬਾਅਦ ਮੈਨੂੰ 2.5 ਮਹੀਨੇ ਲੱਗੇ ਅੰਦਰੋਂ ਕੱਢਣ ਲਈ ਫਿਰ ਅੰਦਰ ਉਹ ਚੀਜ਼ਾਂ ਆਪਣੇ ਆਪ ਚੱਲਣ ਲੱਗੀਆਂ ਸੀ ਦਿਮਾਗ 'ਚ ਜਦੋਂ ਸ਼ੂਟ ਹੋਇਆ ਸ਼ੂਟ ਤੋਂ ਮੈਨੂੰ ਹੱਸੀ ਆਉਂਦਾ ਸੀ ਮੈਂ ਕਿਹਾ ਭਰਾਵਾ ਮੈਂ ਤਾਂ ਜਾ ਕੇ ਪਹਿਲਾਂ ਨਹਾਉਂਗਾ ਨਹਾ ਕੇ ਜਪਜੀ ਸਾਹਿਬ ਦਾ ਪਾਠ ਕਰੂੰਗਾ ਇਹ ਚੀਜ਼ ਮੇਰੇ ਅੰਦਰ ਆ ਜਾਏ ਕਿਤੇ ਵੀ ਮੈਨੂੰ ਵੱਧ ਜਿ ਡਿਸਟ੍ਰੈਪ ਕਰੀ ਤੇ ਬਾਕੀ ਇਹ ਵੀ ਬੰਦਾ ਮਹਿਸੂਸ ਜ਼ਰੂਰ ਕਰੂਗਾ ਦੇਖ ਕੇ ਆਪਣੇ ਆਪ ਨੂੰ ਤੇ ਥੋੜਾ ਬਹੁਤਾ ਬਦਲ ਸਕਦਾ ਨਹੀਂ ਜੀ ਸਰਪਾਲ ਭਾਜੀ ਇਹ ਕਨਸੈਪਟ ਦਿਮਾਗ ਦੇ ਵਿੱਚ ਕਿਵੇਂ ਆਇਆ ਤੁਹਾਡੇ ਕਿਉਂਕਿ ਹਮੇਸ਼ਾ ਰਾਈਟਰ ਦੇ ਨੂੰ ਕੁਝ ਨਾ ਕੁਝ ਲਿਖਦਾ ਹੈ ਹਾਂਜੀ ਹਾਲੇਕ ਵਾਲੀ ਜਿੱਤਾਂ ਬਾਤਾਂ ਪਾਉਂਦੀਆਂ ਹੁੰਦੀਆਂ ਹਾਂਜੀ ਹਾਂਜੀ ਉਹ ਕਿਹੜਾ ਅਜਿਹਾ ਆਤਮਾ ਸੀ ਜਿਹੜਾ ਬੜੇ ਹਾਲੇਕ ਵਾਲੇ ਕਾਪਰਿਆ ਤੇ ਉਹਨੂੰ ਦੇਖ ਕੇ ਤੁਸੀਂ ਇਹ ਚੀਜ਼ ਸਾਹੇ ਇਹ ਇਹ ਨਾ ਜਿਵੇਂ ਹੁਣ ਅਸੀਂ ਪਿੰਡਾਂ 'ਚ ਰਹਿੰਦੇ ਹਾਂ ਪਿੰਡਾਂ ਦੇ ਵਿੱਚ ਇਹ ਗੱਲਾਂ ਜ਼ਿਆਦਾ ਹੁੰਦੀਆਂ ਪੈਸੇ ਤਾਂ ਸ਼ਹਿਰਾਂ 'ਚ ਵੀ ਨਹੀਂ ਲੱਗਿਆ ਕਿਉਂਕਿ ਸ਼ਹਿਰਾਂ 'ਚ ਇੱਕ ਦੂਜੇ ਨੂੰ ਕਿਸੇ ਨਾਲ ਕੋਈ ਲਗਅਤ ਦੇ ਕਾ ਹੁੰਦਾ ਨਹੀਂ ਕਿਉਂਕਿ ਗਵਾਂਢੀ ਨੂੰ ਗਵਾਂਢੀ ਜਾਣਦਾ ਹੁੰਦਾ ਪਰ ਪਿੰਡ 'ਚ ਸਾਰਾ ਪਿੰਡ ਇੱਕ ਦੂਜੇ ਨੂੰ ਜਾਣਦਾ ਹੁੰਦਾ ਜਦੋਂ ਕੋਈ ਇਹੋ ਜੀ ਗੱਲ ਹੁੰਦੀ ਉਹ ਸਾਰੇ ਪਿੰਡ 'ਚ ਫੈਲ ਜਾਂਦੀ ਹੈ ਵੀ ਜਦੋਂ ਬਚਪਨ 'ਚ ਛੋਟੇ ਜਿਹੇ ਹੁੰਦੇ ਸੀ ਇਹ ਚੀਜ਼ਾਂ ਸੀ ਦੇਖੀਆਂ ਨੇ ਛਡਾਈਆਂ ਦੇਖੋਦੇ ਸੀ ਇਹ ਚੀਜ਼ਾਂ ਚੋਂ ਨਿਕਲੇ ਆ ਅਸੀਂ ਤੇ ਸਾਡੇ ਪਿੰਡ ਦੇ ਵਿੱਚ ਕਿ ਮੇਰਾ دوست ਹੁੰਦਾ ਸੀ ਇਦਾਂ ਦਾ ਮੈਥੋਂ ਵੱਡਾ ਸੀ ਉਮਰ ਚ ਪਰ ਆਪਾਂ ਜਾਨੀ ਕਿ ਕਈ ਵਾਰ ਵੱਡੇ ਉਮਰ ਦੇ ਦੋਸਤ ਹੋ ਜਾਂਦੇ ਨੇ ਉਹ ਨਾਰਮਲ ਜੀ ਗੱਲ ਹੁੰਦੀ ਆ ਤੇ ਉਹ ਬੰਦੇ ਅੰਦਰ ਇਹ ਚੀਜ਼ ਬਹੁਤ ਸੀ ਤੁਸੀਂ ਯਕੀਨ ਨਹੀਂ ਮੰਨਣਾ ਇਹਦੇ ਵਿੱਚ ਇੱਕ ਦੋ ਸੀਨ ਨੇ ਉਹਦੇ ਬੰਦੇ ਦੇ ਵਿੱਚ ਜਿਵੇਂ ਸੇਮ ਪਾਇਆ ਹੋਇਆ ਨੇ ਵੀ ਅਸੀਂ ਉਹਨੂੰ ਦਵਾਈ ਵੀ ਦਪਾਉਂਦੇ ਰਹੇ ਹਾਂ ਵੀ ਉਹ ਕੰਟਰੋਲ ਹੋ ਜੇ ਪਰ ਨਹੀਂ ਹੋਇਆ ਕੰਟਰੋਲ ਉਹਦੇ ਉਸ ਬੰਦੇ ਤੋਂ ਇਨਸਪਾਇਰ ਹੋ ਕੇ ਫਿਰ ਮੇਰੇ ਦਿਮਾਗ 'ਚ ਆਇਆ ਵੀ ਯਾਰ ਵੀ ਜਿਹੜੇ ਇਸ ਟਾਈਪ ਦੇ ਬੰਦੇ ਨੇ ਵੀ ਉਹ ਸੋਚਦੇ ਕਿਵੇਂ ਹੋਣਗੇ ਉਹਨਾਂ ਦੇ ਖਿਆਲ ਕਿਉਂਕਿ ਜਿਹੋ ਜਿਹਾ ਬੰਦਾ ਉਹਦੇ ਦਿਮਾਗ 'ਚ ਖਿਆਲ ਉਹੀ ਹੈ ਫੇਰ ਖਿਆਲਾਂ ਦਾ ਜ਼ਿਕਰ ਕੀਤਾ ਹੈ ਬੈਕਸਰੀ ਦੇ ਵਿੱਚ ਤੇ ਇੱਕ ਹੁਣ ਲਾਸਟ ਤੇ ਸਰਨੇ ਗਿਆ ਸੀ ਸਾਡੇ ਦਿਮਾਗ 'ਚ ਨਹੀਂ ਸੀ ਕਿਉਂਕਿ ਅਸੀਂ ਨਰਵਸ ਸੀ ਬਹੁਤ ਜ਼ਿਆਦੇ ਠੀਕ ਹੈ ਸਾਡੀ ਫਸਟ ਕਾਨਫਰੰਸ ਹੈ ਤੇ ਫਸਟ ਸਟੈਪ ਹੈ ਸੰਤਾਏ ਵੀ ਨਹੀਂ ਪਤਾ ਸੀ ਕਿ ਕੀ ਬੋਲਣਾ ਹੈ ਕਿਵੇਂ ਗੱਲਬਾਤ ਕਰਨੀ ਹੈ ਤੇ ਸਾਰੇ ਜਣੇ ਗੁੰਝਲ ਕਰੀ ਜਾਂਦੇ ਸੀ ਕੰ 15-20 ਮਿੰਟ ਪਹਿਲਾਂ ਅੱਗੇ ਇੱਥੇ ਸੈਟਮੈਂਟ ਕਰਦੇ ਦੇਖ ਲੈਂਦੇ ਸਟੈਂਡਿੰਗ ਅਖੀਰ ਅਸੀਂ ਆਪ ਹੀ ਸਟੈਂਡਿੰਗ ਅਲਾਈਨ ਆਪ ਦੀ ਬੈਲੈਂਸ ਕੀਤਾ